ਸਰਬ ਬੜਾ ਅੱਛਾਕ ਪਲ ਹੈ ਜੀ ਸੇਵਾ ਸ਼ੁਰੂ ਹੋਈ ਹੈ ਗੁਰੂ ਰਾਮਦਾਸ ਸਾਹਿਬ ਜੀ ਮਹਾਰਾਜ ਜੀ ਦੀ ਪਾਵਨ ਕੋਇਤ ਤਨਗਰੀ ਵਿੱਚ ਸਥਿਤ ਧੰਨ ਗੁਰੂ ਅਰਜਨ ਦੇਵ ਸਾਹਿਬ ਜੀ ਮਹਾਰਾਜ ਜੀ ਦੀ ਪਾਵਨ ਚਲ ਸ਼ੋਮਵਾਰਕ ਧਰਤੀ ਗੁਰਦੁਆਰਾ ਟਾਲੀ ਸਾਹਿਬ ਜਿਸ ਨੂੰ ਕੇ ਸੰਤੋਖ ਸਰਸੈਬੀ ਦੇ ਨਾਮ ਨਾਲ ਵੀ ਜਾਣਿਆ ਜਾਂਦਾ ਹੈ ਅੱਜ ਉੱਥੇ ਜੋ ਪਾਵਨ ਸਰੋਵਰ ਹੈ ਉਸ ਪਾਵਨ ਸਰੋਵਰ ਦੀ ਕਾਰ ਸੇਵਾ ਦੀ ਰਮਤਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਸੇਵਾ ਸ਼੍ਰੀਮਾਨ ਸਾਹਿਬ ਸੰਤ ਬਾਬਾ ਬਚਨ ਸਿੰਘ ਜੀ ਦੇ ਲਈ ਵਾਲੇ ਮਹਾਂਪੁਰਸ਼ਾਂ ਨੂੰ ਜੋ ਬਖਸ਼ਿਸ਼ ਕੀਤੀ ਗਈ ਸੀ ਕਾਰ ਸੇਵਾ ਦੀ ਸਰੋਵਰ ਦੀ ਕਾਰ ਸੇਵਾ ਦੀ ਨਿਰੰਤਰਤਾ ਹੈ ਅੱਜ ਸਮੁੱਚੇ ਪੰਥ ਨੇ ਕਾਰ ਸੇਵਾ ਵਾਲੇ ਮਹਾਂਪੁਰਸ਼ਾਂ ਨੇ ਰਾਲਗੜ ਕਰਕੇ ਸਮੁੱਚਿਆ ਸੰਗਤਾਂ ਦੁਆਰਾ ਰਾਲਗੜ ਕਰਕੇ ਇਸ ਸਰੋਵਰ ਦੀ ਨਿਰੰਤਰਤਾ ਉਹ ਕੀਤੀ ਹੈ ਔਰ ਬੜੇ ਸਾਡੇ ਵੱਡੇ ਭਾਗ ਲੈ ਕਿ ਸਾਨੂੰ ਸਾਰਿਆਂ ਨੂੰ ਇਸ ਸੇਵਾ ਦੇ ਵਿੱਚ ਭਾਗ ਲੈਣ ਦਾ ਜਿਹੜਾ ਸਾਮਾ ਹੈ ਉਹ ਸਤਿਗੁਰਾਂ ਨੇ ਬਖਸ਼ਿਸ਼ ਕੀਤਾ ਹੈ ਆਓ ਤਨ ਮੰਨ ਧਨ ਕਰਕੇ ਸੇਵਾਵਾਂ ਕਰਕੇ ਆਪਣੇ ਜੀਵਨ ਨੂੰ ਸਫਲਾ ਕਰਨ ਦਾ ਉਪਰਯੋਗ ਕਰੀਏ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਕੀ ਅਪੀਲ ਕਰਨਾ ਚਾਹੋਗੇ ਸਖਤਾ ਵੱਧ ਚਾਕੇ ਤਨ ਕਰਕੇ ਮੰਨ ਕਰਕੇ ਤਨ ਕਰਕੇ ਸੇਵਾ ਚ ਆਪਣਾ ਯੋਗਦਾਨ ਪਾ ਕੇ ਜੀਵਨ ਸਫਲਾ ਕਰੀਏ ਸਵਾਜੇ ਦੀ ਪ੍ਰਮਾਅਵਤਾ ਕੀਤੀ ਗਈ ਅਰਦਾਸਾਂ ਬੇਨਤੀਆਂ ਜੋਦੜੀਆਂ ਕਰਕੇ ਸਿੰਘ ਸਾਹਿਬ ਗਿਆਨੀ ਅਰਗਵਿਹੇਰ ਸਿੰਘ ਜੀ ਜਿਹੜੇ ਸੱਚਖੰਡ ਸ੍ਰੀ ਦਰਬਾਰ ਸਾਹਿਬ ਜੀ ਦੇ ਮੁਖਰਾਂਤੀ ਜਹੇਦਾਰ ਸ੍ਰੀ ਕਾਲ ਤਖਤ ਸਾਹਿਬ ਸਿੰਘ ਸਾਹਿਬ ਗਿਆਨੀ ਸੁਲਤਾਨ ਸਿੰਘ ਜੀ ਤਖਤ ਸ੍ਰੀ ਕੇਸਗੜ ਸਾਹਿਬ ਜੀ ਦੇ ਜਹੇਦਾਰ ਸਿੰਘ ਸਾਹਿਬ ਗਿਆਨੀ ਕੇਵਲ ਸਿੰਘ ਜੀ ਸੱਚਖੰਡ ਸ੍ਰੀ ਹਰਮੰਦਰ ਸਾਹਿਬ ਜੀ ਦੇ ਗ੍ਰਾਂਤੀ ਤੇ ਬਹੁਤ ਸਾਰੇ ਮਹਾਪੁਰਸ਼ ਜਿਨ੍ਹਾਂ ਵਿੱਚ ਬਾਬਾ ਬਚਨ ਸਿੰਘ ਜੀ ਬਾਬਾ ਸੇਵਾ ਸਿੰਘ ਜੀ ਬਾਬਾ ਸਤਨਾਮ ਸਿੰਘ ਜੀ ਸਮੂਚੀਆਂ ਕਾਰ ਸੇਵਾ ਵਾਲੇ ਪੂਰੀ ਵਾਲੇ ਮਹਾਪੁਰਸ਼ਾਂ ਵੱਲੋਂ ਬਾਬਾ ਸੁਖਵਿੰਦਰ ਸਿੰਘ ਜੀ ਉਹ ਸਾਰਿਆਂ ਨੇ ਸ਼ਾਮੂਲੀਅਤ ਕੀਤੀ ਤੇ ਉਚੇਚੇ ਤੌਰ ਤੇ ਮੈਂ ਦੇਖਦਾ ਭਾਵੇਂ ਉਸ ਦਿਨ ਕੌਲਸਰ ਸਾਹਿਬ ਵੀ ਬਰੰਪਦਾ ਕੀਤੀ ਸੀ ਕਾਰ ਸੇਵਾ ਦੀ ਸਰੋਵਰ ਦੀ ਪਰ ਅੱਜ ਜਿਹੜਾ ਸੰਗਤਾਂ ਦਾ ਇਛਾ ਆ ਇਹ ਦੇਖਣ ਵਾਲਾ ਆ ਸੋ ਗੁਰੂ ਸਾਹਿਬ ਕਿਰਪਾ ਕਰਨ ਸਮੂਹ ਮਾਈ ਭਾਈ ਵੱਧ ਤੋਂ ਵੱਧ ਆਪਣਾ ਯੋਗਦਾਨ ਪਾ ਕੇ ਇਸ ਕਾਰ ਸੇਵਾ ਵਿੱਚ ਆਪਣਾ ਹਿੱਸਾ ਪਾਉਣ ਲੋਕ ਤੇ ਪਰਲੋਕ ਸਹਿਲੇ ਕਰਨ ਸਾਰੀ ਸੰਗਤ ਦਾ ਬਹੁਤ-ਬਹੁਤ ਧੰਨਵਾਦ ਕਿੰਨੇ ਅਸੇਵਾ ਕੀਤੀ ਜਾ ਰਹੀ ਤੇ ਕਿੰਨੇ ਜਰਾ ਸੰਪੂਰਨ ਹੋਣੀ ਇਸ ਇਹ ਤਕਰੀਬਨ 4 ਕਿ ਦਹਾਕੇ ਹੋ ਗਏ ਆ ਪਰ ਮੈਨੂੰ ਆਸ ਹੈ ਜਿੱਦਾਂ ਸੰਗਤਾਂ ਦਾ ਅਰਸ਼ਾ ਆ ਇਹ ਛੇਤੀ ਹਫ਼ਤੇ ਖੰਡ ਦੇ ਵਿੱਚ ਹੀ ਵੱਧ ਤੋਂ ਵੱਧ 15 ਦਿਨ ਤੋਂ ਪਹਿਲਾਂ ਪਹਿਲਾਂ ਜਿਹੜੀ ਇਹਦੀ ਲਗਭਗ ਕਾਰ ਸੇਵਾ ਸੰਪੂਰਨ ਹੋ ਜਾਊਗੀ ਮਦਨ ਜੀ ਇੱਕ ਸਵਾਲ ਹਟਕੇ ਤੁਸੀਂ ਵਾਰ-ਵਾਰ ਬੀਨ ਕੀਤੀ ਸੀ ਕਿ ਨਗਰ ਨਿਗਮ ਦੀ ਚੋਣਾਂ ਛੇਤੀ ਸਪਤਾ ਚ ਨਾ ਕਰਾਈ ਜਾ ਪਰ ਉਸ ਦੇ ਬਾਵਜੂਦ ਸਰਕਾਰ ਵੱਲੋਂ ਜਿਹੜਾ ਫੈਸਲਾ ਲਿਆ ਗਿਆ ਛੇਤੀ ਸਪਤਾ ਚ ਚੋਣਾਂ ਕਰਾਉਣ ਦਾ ਮੈਂ ਪਹਿਲਾਂ ਵੀ ਬਹੁਤ ਵਾਰੀ ਕਿਹਾ ਹੈ ਜਿਹੜੀ ਸਰਕਾਰ ਆ ਇਹਦਾ ਸਿੱਖੀ ਦੇ ਵਿੱਚ ਕੋਈ ਹੈ ਨਹੀਂ ਦੇ ਦਿਲਚਸਪੀ ਨਹੀਂ ਗਈ ਜਿੰਨੀਆਂ ਸ਼ਤਾਬ ਦੀਆਂ ਮਨਾਈਆਂ ਉਹਨਾਂ ਦੇ ਵਿੱਚ ਕੋਈ ਦਿਲਚਸਪੀ ਨਹੀਂ ਦਿਖਾ ਲਈ ਕੋਈ ਇਤਿਹਾਸਿਕ ਦਿਹਾੜੇ ਆਉਂਦੇ ਕੋਈ ਦਿਲਚਸਪੀ ਨਹੀਂ ਆਹ ਜਿਹੜਾ ਪੰਦਰਵਾੜਾ ਹੁਣ ਚੱਲਣਾ ਇਹ ਪੰਦਰਵਾੜਾ ਸਭ ਤੋਂ ਸਿੱਖ ਫੰਦ ਦਾ ਮਹਾਨ ਇਹ ਜਿਹਨੂੰ ਕਹ ਲਈਏ ਸਨਹਿਰੀ ਇਤਿਹਾਸ ਆ ਤੇ ਜਿਨ੍ਹਾਂ ਨੂੰ ਇੰਨੀ ਵੀ ਨਹੀਂ ਕਿ ਛੋਟੇ ਸਾਹਿਬ ਜਾਦੇ ਵੱਡੇ ਸਾਹਿਬ ਜਾਦੇ ਗੁਰੂ ਕੇ ਪੰਜ ਪਿਆਰਿਆਂ ਦੇ ਵਿੱਚੋਂ ਤਿੰਨ ਪੰਜ ਪਿਆਰੇ ਚਾਵਲੀ ਚਮਕੌਰ ਦੀ ਗੜੀ ਦੇ ਸ਼ਹੀਦ ਸਿੰਘ ਤੇ ਸਮੁੱਚਾ ਪੰਥ ਸਤਗੁਰ ਜੀ ਨੇ ਇਸ ਮਹੀਨੇ ਚ ਸਰਵਾਂਸ ਬਾਰ ਦਿੱਤਾ ਸੀ ਤੇ ਫਿਰ ਮੈਂ ਸਮਝਦਾ ਪਈ ਇਹਨਾਂ ਨੂੰ ਸਾਰੀਆਂ ਬਾਕੀ ਧਿਰਾਂ ਨੇ ਵੀ ਕਿਹਾ ਪਈਏ ਜਿਹੜੀ ਪਹਿਲੇ ਹਫ਼ਤੇ ਚ ਲੈ ਜਾਓ ਪਰ ਮੈਂ ਸਮਝਦਾ ਕਿਉਂਕਿ ਇਹਨਾਂ ਦਾ ਕਸੂਰ ਨਹੀਂ ਇਹਨਾਂ ਦੀ ਸਿੱਖੀ ਤਾਂ ਇਹਨਾਂ ਦੇ ਲਾਗੇ ਵੀ ਨਹੀਂ ਟੁੱਕੀ ਤੇ ਦੂਸਰੀ ਫਿਰ ਇਹਨਾਂ ਦੇ ਲਾਗੇ ਸਿੱਖੀ ਨਾ ਟੁੱਕੀ ਹੋਵੇ ਫਿਰ ਕਹਿਣਗੇ ਕੌੜਾ ਬੋਲਦਾ ਪ੍ਰਧਾਨ ਸ਼ਾਇਦ ਆਪਣੇ ਆਪ ਨੂੰ ਵੱਡਾ ਸਮਝਦਾ ਮੈਂ ਵੱਡਾ ਨਹੀਂ ਮੈਂ ਸਿਰਫ ਇਸ ਕਰਕੇ ਟਾਕਸ਼ ਕਰਦਾ ਕਿ ਬਹੁਤ ਵਾਰੀ ਸਟਾਪਡੀਆਂ ਦੇ ਵਿੱਚ ਵੀ ਕਹਿ ਚੁੱਕੇ ਹਾਂ ਤੇ ਆ ਹੁਣ ਵੀ ਸਾਰਿਆਂ ਨੇ ਕਿਹਾ ਕਿ ਹੁਣ ਕੀਮਤੀ ਦੇਨੇ ਆ ਇਲੈਕਸ਼ਨਾਂ ਦੇ ਵਿੱਚ ਉਹ ਕੁਝ ਹੁੰਦਾ ਤੁਸੀਂ ਸਾਰੇ ਜਾਣਦੇ ਆ ਤੇ ਫੇ ਮੈਂ ਸਮਝਦਾ ਉਹ ਸ਼ੇਦਾਂ ਦਾ ਵੀ ਨਰਾਦਰ ਹੋਊਗਾ ਇਹਨੂੰ 15 ਦਿਨ ਅੱਗੇ ਪਾ ਲੈਣ ਅੱਗੇ 2 ਸਾਲ ਵੀ ਤਾਂ ਰਹੀਆਂ ਨਹੀਂ ਲੱਗਦਾ ਜਾਣਬੁੱਝ ਕੇ ਸਿੱਖ ਕੌਮ ਦੀ ਪਾ ਸਾਰਾ ਨਰਾਦਰ ਕੀਤਾ ਜਾ ਰਿਹਾ ਅੰਦੇਖੀ ਕੀਤੀ ਜਾ ਰਹੀ ਸਾਰਾ ਕੁਝੇ ਜਾਣਬੁੱਝ ਕੇ ਕੀਤਾ ਜਾ ਰਿਹਾ ਨਾਸਤਕ ਲੋਕ ਆ ਇਹ ਸਾਰਾ ਗਿਣੀ ਮਿਤੀ ਤੈਨ ਨਾਲ ਹੀ ਕੀਤਾ ਜਾ ਰਿਹਾ ਆਖੀਰਲਾ ਸਵਾਲ ਜੀ ਡਰਾਸਿੰਗ ਚੋੜਾ ਨੂੰ 5 ਤੋਂ 6 ਕਰਨ ਦੀ ਮੰਗ ਕੀਤੀ ਗਈ ਸ਼੍ਰੋਮਣੀ ਕਮੇਟੀ ਦੇ ਇੱਕ ਵਫਦ ਵੱਲੋਂ ਮੰਗ ਪੱਤਰ ਦਿੱਤਾ ਉਹ ਮੰਗ ਪੱਤਰ ਸਿੰਘ ਸਾਹਿਬ ਨੂੰ ਦੇ ਕੇ ਆਏ ਸਗੇ ਸਾਡੇ ਜੂਨੀਅਰ ਮੀਤ ਪ੍ਰਧਾਨ ਦੇ ਸਰਪ੍ਰਸਤੀ ਹੇਠ ਗਾਹ ਸਿੰਘ ਸਾਹਿਬ ਨੇ ਉਹਦੇ ਨਿਰਣਾ ਲੈਣਾ ਪਿਆ ਉਹਦੀ ਗਾਂ ਕੀ ਕਰ ਪਿਆ